ਹਾਂ,
ਤਿਸ ਜਨ ਕੇ ਪੂਜੋ ਸਦ ਪੈਰਾ।
ਤਿੰਨ ਜਨ ਦੇ ਮਨ ਤਨ ਆਪਣਾ,
ਹੁਣ ਪੜ੍ਹ ਦੁਬਾਰਾ ਸ਼ੁਰੂ।
ਤਿੰਨ ਲਫ਼ਜ਼ ਵੀ ਆਇਆ ਮਨ
ਤਿੰਨ, ਹਾਂ, ਮਨ ਮੇਰੇ ਤਿੰਨ ਕੀ ਓਟ ਲੈ।
ਤਿੰਨ ਤਿੰਨ ਕੀ ਹੈ?
ਤਾਂ ਤਿੰਨ ਸਾਰੀ ਨੰਨਾ
ਅੱਛਾ, ਤਾਂ ਤਿੰਨ
ਤਿੰਨ ਤਿੰਨ ਮਨ ਮੇਰੇ ਤਿੰਨ ਕੀ ਓਟ ਲੈ, ਮਨ ਤਨ ਆਪਣਾ ਤਿੰਨ ਜਨ ਦੇ, ਤਿੰਨ ਜਨ ਦੇ
ਹਾਂ, ਫਿਰ ਬਹੁ ਵਚਨ ਹੈ, ਤਾਂ ਤਿੰਨ ਸਾਰੀ ਨੰਨਣ ਸਾਰੀ ਤਾਂ ਨਹੀਂ ਹੈ।
ਨਹੀਂ, ਨੰਨੇ ਨੂੰ ਸਿਹਾਰੀ ਨਹੀਂ ਜੀ ਹੈਗੀ।
ਨਾ ਜੀ, ਤੱਤੇ ਨੂੰ ਸਾਰੀ ਨੰਨਾ ਨੰਨਾ ਮੁਕਤਾ ਜੀ।
ਬਸ ਠੀਕ।
ਤਿੰਨ ਜਾਂ ਦੇ ਨਹੀਂ ਹੈਗੀ।
ਹਾਂ, ਤਿੰਨ ਜਨ ਦੇ ਤਿੰਨ ਨਾ, ਮਨ ਮੇਰੇ ਤਿੰਨ ਕੀ ਓਟ ਲੈ, ਮਨ ਤਨ ਆਪਣਾ ਤਿੰਨ ਜਨ ਦੇ।
ਅੱਛਾ ਅੱਛਾ, ਜ਼ਿਆਦਾ ਨਾ ਖਿੱਚੋ ਜੀ, ਉੱਪਰ ਚੱਲ ਜਾਵੇ। ਚਲੋ।
ਜਿਨੀ ਜਨ ਆਪਣਾ ਪ੍ਰਭੂ ਪਛਾਤਾ, ਸੋ ਜਨ ਸਰਬ ਥੋਕ ਕਾ ਦਾਤਾ।
ਅੱਛਾ,
ਤਿਸ ਕੀ ਸਰਨ, ਹੁਣ ਤਿਸ ਕੀ ਅਸੀਂ, ਤਿਸ ਕੀ ਸਰਨ ਸਰਬ ਸੁਖ ਪਾਵੇ, ਤਿਸ ਕੇ ਦਰਸ ਸਭ ਪਾਪ ਮਿਟਾਵੇ।
ਉਹ ਠੀਕ ਹੈ, ਉਹ ਨਹੀਂ ਗੱਲ। ਤਿੰਨ ਦੇਖਣਾ ਸੀਗਾ, ਜਿਹੜਾ ਤਿੰਨ ਲਫ਼ਜ਼ ਹੈ ਨਾ,
ਹਾਂਜੀ,
ਹੂੰ ਹੂੰ
ਤਿੰਨ ਚੇਲੇ ਪ੍ਰਮਾਣ, ਉਹ ਤੇ ਸਿਆਰੀ ਨਹੀਂ ਚਾਹੀਦੀ।
ਤਿੰਨ।
ਹੂੰ
ਤਿੰਨ ਹੀ ਜਿਹੜਾ ਹੁੰਦਾ ਇੱਕ ਵਚਨ ਹੁੰਦਾ, ਤਿੰਨ ਜਿਹੜਾ ਲਫ਼ਜ਼ ਹੈ ਉਹ ਬਹੁ ਵਚਨ। ਜਪਜੀ ਸਾਹਿਬ ਤਿੰਨ ਜਿਹੜੀ ਲੱਗੀ ਹੈ ਸਿਆਰੀ, ਉਹ ਗਲਤ ਲੱਗੀ ਹੋਈ, ਉਹ ਤੇ ਬਹੁ ਵਚਨ ਚਾਹੀਦਾ।
ਹੂੰ ਹੂੰ।
ਇਹ ਗੱਲ ਤੇ ਖਾਸੀ ਇੱਕ ਦਿਨ ਬਹੁਤ ਲੰਬੀ ਖੋਜ ਉਹਨੇ ਜ਼ਿਆਦਾ ਕੀਤੀ ਹੈ, ਮੇਰੇ ਨਾਲ ਵੀ ਸਾਂਝੀ ਕੀਤੀ। ਮੈਂ ਕਿਹਾ ਮੈਂ ਹੁਣ ਗੌਰ ਰੱਖੂੰਗਾ ਜਿੱਥੇ ਜਿੱਥੇ ਤਿੰਨ ਹੁੰਦਾ।
ਕਿਹਨੇ ਕੀਤੀ ਖੋਜ?
ਗੁਰਜੀਤ ਨੇ
ਗੁਰਜੀਤ ਨੇ।
ਉਹ ਕਹਿੰਦਾ, ਮੈਂ ਕਿਹਾ ਵੀ ਦੇਖ ਤਿੰਨ ਦਾ ਲਫ਼ਜ਼ ਦਾ ਅਰਥ ਉਹੀ ਰਹੂ ਜੋ ਅਸੀਂ ਕੀਤਾ, ਸਿਆਰੀ ਬਦਲੀ ਜਾ ਸਕਦੀ ਹੈ।
ਹੂੰ
ਤਿੰਨ ਚੇਲੇ ਪ੍ਰਵਾਨ ਦਾ ਮਤਲਬ ਅਰਥ ਉਹੀ ਰਹਿਣਗੇ, ਅਰਥ ਨਹੀਂ ਬਦਲ ਸਕਦੇ।
ਹੂੰ।
ਅਰਥ ਬਦਲ ਕੇ ਬਣਨੀ ਹੋਰ ਕੋਈ
ਯਾਨੀ ਕਿ ਥ੍ਰੀ ਤਾਂ ਬਣਦਾ ਹੀ ਨਹੀਂ ਨਾ ਕਿਸੇ ਹਿਸਾਬ ਨਾਲ ਵੀ।
ਥਰੀ ਦਾ ਬਣਨਾ ਹੀ ਨਹੀਂ ਨਾ ਹੈ। ਤਿੰਨ ਦਾ ਮਤਲਬ ਤਿੰਨਾਂ ਨੂੰ, ਤਿੰਨ ਤਿੰਨ ਚੇਲੇ ਪ੍ਰਵਾਨ, ਤਿੰਨਾਂ ਨੂੰ ਚੇਲੇ ਪ੍ਰਵਾਨ ਕੀਤਾ।
ਹੂੰ, ਹਾਂਜੀ।
ਸ਼ਲੋਕ। ਸਤਿ ਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੇ ਸੰਗ ਸਿੱਖ ਉਤਰੇ, Nanak ਹਰ ਗੁਣ ਗਾਉ।
ਜਾਂਦੇ ਆ।
ਹਾਂ, ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਮ। ਸਤਿਗੁਰ ਉਹਨੂੰ ਕਹਿ ਸਕਦੇ ਹਾਂ ਅਸੀਂ ਜਿਹਨੇ ਸਤਿਪੁਰਖ ਜਾਣ ਲਿਆ ਹੋਵੇ। ਇਹ ਕਿਉਂ ਕਹਿਣਾ ਪਿਆ?
ਇਹ ਵੀ ਪੂਰੀ ਹੋ
ਕਿਉਂਕਿ ਸਤਿਗੁਰ ਤੇ ਖਾਲੀ ਕੋਈ ਨਹੀਂ ਲਿਖਿਆ ਹੈ,
ਹੂੰ
ਸਤਿਗੁਰ ਸਾਰਿਆਂ ਦੇ ਅੰਦਰ ਹੈ। ਪਰ ਜੋ ਸਤਿਗੁਰ ਅੰਦਰਲਾ ਪ੍ਰਗਟ ਹੁੰਦਾ, ਸਤਿਗੁਰ ਕਿੱਥੇ ਹੈ ਸਾਰਿਆਂ ਦੇ ਅੰਦਰ? ਸਤਿਗੁਰ ਰਾਮ ਗਰਭ ਚ ਹੈ, ਭਰਮ ਦੇ ਅੰਡੇ ਚ ਹੈ। ਉਹ ਜਿਹਨੂੰ ਬ੍ਰਹਮ ਕਹਿੰਦੇ ਉਹੀ ਸਤਿਗੁਰ ਹੈ, ਜਿਹਨੂੰ ਪ੍ਰਭ ਕਹਿੰਦੇ ਉਹੀ ਸਤਿਗੁਰ ਹੈ। ਜਦੋਂ ਸਤਿਗੁਰ ਦਾ ਜਨਮ ਹੋਣਾ, ਭਰਮ ਦੇ ਅੰਡੇ ਚੋਂ ਬਾਹਰ ਆਉਣਾ, ਫਿਰ ਇਹ ਸਤਿਗੁਰ ਹੈ, ਫਿਰ ਇਹ ਸਤਿਗੁਰ ਪ੍ਰਗਟ ਹੈ ਦੁਨੀਆ ਵਿੱਚ। ਫਿਰ ਇਹ ਬਾਹਰਲਿਆਂ ਦਾ ਵੀ ਸਤਿਗੁਰ ਹੈ, ਆਪਣਾ ਤਾਂ ਹੈ ਉਹ ਹੈ। ਬਾਹਰਲਿਆਂ ਵਾਸਤੇ ਵੀ ਸਤਿਗੁਰ ਹੈ, ਆਪਣਾ ਤਾਂ ਹੈ ਹੀ ਹੈ, ਆਪਣਾ ਤਾਂ ਆਪਣਾ ਜਾਣੇ ਲਿਆ ਉਹਨੇ ਸਤਿਪੁਰਖ। ਫਿਰ ਉਹਨੂੰ ਪ੍ਰਗਟ ਰੂਪ ਸਤਿਗੁਰ ਕਹਿ ਸਕਦੇ ਹਾਂ। ਬਾਹਰਲੇ ਦਾ ਮਤਲਬ ਪ੍ਰਗਟ ਹੋ ਗਿਆ ਸਤਿਗੁਰ। ਅਸਲ ਦੇ ਵਿੱਚ ਜਨਮ ਦਾ ਮਤਲਬ ਪ੍ਰਗਟ ਹੋ ਜਾਣਾ ਹੀ। ਬੱਚਾ ਆਂਡੇ ਦੇ ਵਿੱਚ ਹੈਗਾ, ਬਾਹਰ ਪ੍ਰਗਟ ਨਹੀਂ ਹੋਇਆ। ਪ੍ਰਗਟ ਹੋ ਕੇ ਉਹਦਾ ਰੰਗ ਰੂਪ ਦਾ ਪਤਾ ਲੱਗੂਗਾ, ਆਂਡੇ ਦੇ ਵਿੱਚ ਨਹੀਂ ਪਤਾ ਰੰਗ ਰੂਪ ਕੀ ਹੈ। ਪ੍ਰਗਟ ਪ੍ਰਗਟ ਹੋਣ ਦਾ ਮਤਲਬ ਹੈ ਬੋਲੂਗਾ।
ਹੂੰ।
ਜੇ ਬੋਲੂਗਾ ਉਹਦਾ ਗਿਆਨ ਕੀ ਹੈ? ਉਹ ਰੰਗ ਰੂਪ ਗਿਆਨ ਦੇ ਵਿੱਚ ਹੀ।
ਉਹੀ ਜਨਮ ਹੈ ਜਿਹੜਾ ਬੋਲੂ ਬਈ।
ਹਾਂ, ਉਹੀ ਹੈ। ਬੋਲਣ 'ਚ ਗਿਆਨ ਹੈ, ਬੋਲਣ 'ਚ ਰੂਪ ਹੈ ਉਹਦਾ। ਰੰਗ ਰੂਪ ਬੋਲਣ ਦੇ ਵਿੱਚ ਹੀ ਹੈ, ਹੋਰ ਕਾਹਦੇ ਵਿੱਚ? ਗਿਆਨ ਦਾ ਹੀ ਰੂਪ ਹੈ, ਗਿਆਨ ਦਾ ਹੀ ਰੰਗ ਹੈ।
ਹੂੰ।
ਉਹ ਆਪਣਾ ਰੂਪ ਦਿਖਾਊਗਾ, ਆਤਮ ਦਰਸ਼ਨ ਕਰਾਊ। ਆਤਮ ਆਪਣਾ ਰੂਪ ਕੀ ਦਿਖਾ, ਆਤਮ ਦਰਸ਼ਨ ਕਰਾਊਗਾ, ਹੋਰ ਕੀ ਕਰੂਗਾ? Nanak ਗੁਰਮੁਖੀ ਦੇਖ, ਪਹਿਲਾਂ ਤਾਂ ਉਹਨੇ ਆਪਣਾ ਆਪ ਆਪ ਦੇਖਿਆ, ਫਿਰ ਤੁਹਾਨੂੰ ਦਿਖਾਊਗਾ।
ਦਿਖਾਏ।
ਬੋਲੂ ਦਾ ਮਤਲਬ ਵਿਆਖਿਆ ਕਰੂਗਾ ਬਾਣੀ, ਮਤਲਬ ਕਿ ਬਾਣੀ ਉਚਰੂਗਾ।
ਉਹ ਆਹੀ ਦਿਖਾਊਗਾ, ਦੱਸੂਗਾ ਜੀ। ਤਾਂ ਹੀ ਕਹਿਣਾ ਸਤਪੁਰਖ ਜਨ ਜਾਣਿਆ, ਜਾਣਿਆ
ਸਤਿਗੁਰ ਦਸਕਾ
ਹੂੰ।
ਜੋ ਜਾਣਿਆ ਉਹੀ ਬਿਆਨਿਆ,
ਹੂੰ।
ਜਾਣਿਆ ਉਹੀ ਹੈ ਜੋ ਜਾਣਿਆ। ਸਤਪੁਰਖ ਜਨ ਜਾਣਿਆ, ਜਿਹਨੇ ਸਤਪੁਰਖ ਨੂੰ ਜਾਣ ਲਿਆ, ਇੱਕ ਨੂੰ ਜਾਣ ਲਿਆ। ਇੱਥੇ ਵੀ ਪੁਰਖ ਦੇ ਨਾਲ ਸੱਤ ਨਾਲ ਪੁਰਖ ਹੈ ਇੱਕ ਵਿੱਚ, ਮਤਲਬ ਹੈ ਮਹਾਂਪੁਰਖ ਇੱਥੇ ਵੀ ਨਹੀਂ ਹੈ।
ਮਹਾਂਪੁਰਖ ਇੱਥੇ ਵੀ ਹੈ। ਸੱਤ ਨਾਲ ਵੀ ਪੁਰਖ ਆਇਆ।
ਹਾਂ, ਸੱਤ ਨਾਲ ਵੀ ਪੁਰਖ ਹੈ। ਸੱਤ ਪੁਰਖ ਤੋਂ ਉੱਪਰ ਤਾਂ ਸੱਤ ਪੁਰਖ ਤੇ ਫਿਰ ਨਾ ਕੋਈ ਅੱਗੇ ਆਊਗਾ।
ਹੂੰ।
ਹੁਕਮ ਨਾਲੇ ਮਹਾਂਪੁਰਖ ਆਇਆ ਹੋਇਆ। ਜਿਹੜੀ ਕਲੈਕਟਿਵ ਸ਼ਕਤੀ ਹੈ ਸਾਰੀ ਸੱਚਖੰਡ ਦੀ,
ਉਹ ਮਹਾਂਪੁਰਖ।
ਹੂੰ।
ਉਹਦਾ ਨਾਮ, ਸਾਰਿਆਂ ਦੀ ਸ਼ਕਤੀ ਦਾ ਨਾਮ ਮਹਾਂਪੁਰਖ ਹੈ।
ਹੂੰ।
ਜਿਹਦੇ ਸਾਰੇ ਪੁਰਖ ਅਧੀਨ ਨੇ, ਉਹ ਸ਼ਕਤੀ ਦੇ ਅਧੀਨ ਨੇ ਸਾਰੇ ਪੁਰਖ। ਉਸ ਭਾਣੇ ਦੇ ਵਿੱਚ ਸਾਰੇ ਹੀ ਨੇ ਭਾਣੇ, ਹੁਕਮ ਅੰਦਰ ਸਭ ਕੋ।
ਹੂੰ।
ਹੁਕਮ ਦੀ ਜਿਹੜੀ ਸ਼ਕਤੀ ਹੈ ਕਲੈਕਟਿਵ,
ਹੂੰ।
ਕਲੈਕਟਿਵ ਸੋਚ ਦੀ ਜਿਹੜੀ ਸ਼ਕਤੀ ਹੈ, ਉਹਦਾ ਨਾਮ ਮਹਾਂਪੁਰਖ ਹੈ।
ਹੂੰ। ਇੱਥੇ ਵੀ ਮਿਸਯੂਜ਼ ਕਰ ਸਕਦੇ ਪੰਕਤੀ ਦੇ ਜਿਹੜੇ ਜਿਹੜੇ ਸਤਿਗੁਰ ਨਹੀਂ ਹੈਗੇ, ਪ੍ਰਗਟ ਹੈ ਨਹੀਂ, ਸਤਿਗੁਰ ਬਣੇ ਬੈਠੇ ਨੇ। ਉਹ ਵੀ ਕਹਿੰਦੇ ਅਸੀਂ ਤਾਂ ਗੱਲ ਇੱਕ ਦੀ ਕਰ ਰਹੇ ਹਾਂ, ਪਰ ਇੱਕ ਨੂੰ ਚੰਗੀ ਤਰ੍ਹਾਂ ਸਮਝਾ ਰਹੇ ਨਹੀਂ, ਪਰ ਉਹ ਬੰਨੀ ਬੈਠੇ ਨੇ ਆਪਣੇ ਆਪ ਨੂੰ ਸਤਿਗੁਰ।
ਉਹ ਤਾਂ ਇਹੋ ਜਿਹਾ ਕੁਝ ਹੁੰਦਾ ਰਹੂਗਾ, ਹੁੰਦਾ ਰਿਹਾ। ਕਿੱਥੇ ਸਮਝਾਇਆ ਉਹਨਾਂ ਨੇ ਇੱਕ? ਕਿੱਥੇ ਸਮਝਾਇਆ? ਇੱਕ ਦੀ ਤਾਂ ਗੱਲ ਨਹੀਂ ਕਰਦੇ ਉਹ। ਕਿਹਨੇ ਕੀਤੀ ਇੱਕ ਦੀ ਗੱਲ? ਨਾਮਧਾਰੀਆਂ ਦਾ ਸਤਿਗੁਰ ਕਹੂੰਦਾ।
ਹੂੰ।
ਉਹ ਤਾਂ Sikhi ਛੱਡ ਗਏ ਸਾਰੀ। ਉਹਦਾ ਹਾਕੀ ਦੀ ਟੀਮ ਬਣਾਈ ਬੈਠਾ, ਉਹਦੀ ਕੋਚਿੰਗ ਦਿੰਦਾ। ਕਿਆ ਕਹਿੰਦਾ ਗੁਰੂ ਰਾਮਦਾਸ ਰਾਮ ਸਿੰਘ ਸਤਿਗੁਰੂ ਦੇ ਦਰਸ਼ਨ ਕਰਾਉ। ਕਿਉਂ ਵੀ ਉਹਦੇ ਦਰਸ਼ਨ ਕੀ ਮਿਲੂਗਾ? ਤੇਰੇ ਕੋਲ ਕੀ ਨਹੀਂ ਜਿਹੜਾ ਰਾਮ ਸਿੰਘ ਕੋਲ ਸੀਗਾ? ਰਾਮ ਸਿੰਘ ਕੋਲ ਕੀ ਸੀ, ਉਹਦੇ ਦਰਸ਼ਨ ਕਿਉਂ ਕਰਾਏਗਾ? ਤੇਰੇ ਦਰਸ਼ਨਾਂ 'ਚ ਕਿਉਂ ਨਹੀਂ ਕੁਛ? ਸਵਾਲ ਤਾਂ ਆਪਣੇ ਆਪ ਹੀ ਫਸੇ ਹੋਏ ਨੇ। ਛੱਡੋ ਉਹਨਾਂ ਦੀ ਗੱਲ, ਇਹੋ ਜਿਹਾ ਹੁੰਦਾ ਰਹਿੰਦਾ ਹੁੰਦਾ। ਉਹ ਜਿਹੇ ਜੀ ਸੰਗਤ ਹੈ ਉਹੋ ਜਿਹੇ ਸਤਿਗੁਰ ਨੇ। ਸੰਗਤ ਕਿਹੜਾ ਬਹੁਤ ਹੈ? ਜਿਹੋ ਜਿਹਾ ਸਕੂਲ ਹੋਊ, ਬੱਚੇ ਹੋਣਗੇ, ਉਹੋ ਜਿਹੇ ਟੀਚਰ ਹੋਣਗੇ। ਹੁਣ ਸਕੂਲ ਛੋਟੇ ਵੀ ਨੇ ਬੱਚਿਆਂ ਦੇ, ਮਤਲਬ ਹੈ ਬਹੁਤ ਮਹਿੰਗੇ ਸਕੂਲ ਨੇ, ਉਹ ਵੀ ਛੋਟੇ ਬੱਚਿਆਂ ਦੇ ਪ੍ਰਾਇਮਰੀ ਤੋਂ ਸਟਾਰਟ ਹੁੰਦੇ ਨੇ। ਐ ਵੀ ਬੈਠੇ ਨੇ ਸਕੂਲ ਮੁਹੱਲਿਆਂ ਦੇ ਵਿੱਚ, ਉਹ ਵੀ ਸਕੂਲ ਬੱਚਿਆਂ ਦੇ ਹੀ ਨੇ।
ਜਿਹੋ ਜਿਹਾ ਸਤਿਗੁਰੂ ਉਹਨਾਂ ਨੇ ਸੁਣਿਆ ਉਹ ਜਿਹਾ ਦੇਖਿਆ ਉਹਨਾਂ ਨੇ,
ਜਿਹੋ ਜਿਹਾ ਸਤਿਗੁਰ, ਜਿਹੇ ਜਿਹੀ ਸੰਗਤ ਹੈ, ਉਹੋ ਜਿਹਾ ਸਤਿਗੁਰ ਹੈ।
ਉਹ ਜਿਹਾ ਦੇਖ ਲਿਆ ਉਹਨਾਂ ਨੇ।
ਉਹ ਤਾਂ ਜਿਹੋ ਜਿਹਾ ਸੰਗਤ ਹੋਊਗੀ, ਡਿਮਾਂਡ ਹੋਊਗੀ ਉਹਦੀ, ਉਹੋ ਜਿਹਾ ਹੀ ਸਤਿਗੁਰ ਹੋਊਗਾ।
ਸਤਿ ਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੇ ਸੰਗ ਸਿੱਖ ਉਧਰੇ, Nanak ਹਰ ਗੁਣ ਗਾਉ।
ਸਤਿਗੁਰ ਦੀ ਵਿਆਖਿਆ ਕੀਤੀ ਹੈ। ਸਤਿਪੁਰਖ ਜੀ ਨੇ ਜਾਣ ਲਿਆ, ਉਹਨੂੰ ਸਤਿਗੁਰ ਕਿਹਾ ਜਾ ਸਕਦਾ। ਸਤਿਗੁਰ ਪਹਿਲਾਂ ਵੀ ਬਥੇਰੀ ਮੰਡੀ ਲੱਗੀ ਹੋਣੀ ਹੈ, ਪਹਿਲਾਂ ਵੀ ਬਥੇਰੇ ਸਤਿਗੁਰ ਹੋਣੇ ਨੇ, ਤਾਂ ਕਿਹਾ ਸਤਿਗੁਰ ਤਿਸ ਕਾ ਨਾਉ। ਨਹੀਂ ਲੋੜ ਕੀ ਸੀ ਕਹਿਣ ਦੀ? ਘਰ ਘਰ ਸਤਿਗੁਰ ਬਣੇ ਬੈਠੇ ਹੋਣੇ ਨੇ। ਕਿਉਂ? ਸਤ ਸੰਗਤ ਜਿਹੜਾ ਕਰਾਉਂਦਾ ਸਤਿਗੁਰ ਹੁੰਦਾ ਹੀ ਹੈ। ਜਿਹਦੀ ਜਾ ਕੇ ਸੰਗਤ ਕਰੋਗੇ, ਸਤ ਸੰਗਤ ਚੋਂ ਆਇਆ ਤਾਂ ਸਤਿਗੁਰ ਤਾਂ ਆਪੇ ਹੋ ਗਿਆ। ਸਤ ਸੰਗਤ ਸਤਿਗੁਰੇ ਕਰਾ ਸਕਦਾ, ਸੱਚ ਨਾਲ ਜੋੜ ਸਕਦਾ ਸਤਿਗੁਰ। ਕਿਉਂ ਸਤਪੁਰਖ ਉਹਨੇ ਜਾਣ ਲਿਆ। ਸਤਪੁਰਖ ਦਾ ਦਰਸ਼ਨ ਕਰਾਉਣ ਵਾਲਾ ਹੀ ਸਤਿਗੁਰ ਹੈ। ਸਤਪੁਰਖ ਦੀ ਕਥਾ ਕਰਨ ਵਾਲਾ, ਕਥਨ ਕਰਨ ਵਾਲਾ, ਸਮਝਾਉਣ ਵਾਲਾ ਸਤਪੁਰਖ ਕੀ ਹੁੰਦਾ ਹੈ? ਸਤਿਗੁਰ ਹੈ। ਸੱਚ ਦਾ ਗਿਆਨ ਦੇਣ ਵਾਲਾ ਸਤਿਗੁਰ ਹੈ। ਸਤਿਗੁਰ ਤਿਸ ਕਾ ਨਾਮ। ਫਿਰ ਉਹਦੇ ਨਾਲ ਗਾਹਾਂ ਕੀ ਹੈ? ਤਿਸ ਕੇ ਸੰਗ ਸਿੱਖ ਉਧਰੇ।
ਤਿਸ ਕੇ ਸੰਗ Nanak ਹਰ ਗੁਣ ਗਾਉ।
ਹੁਣ ਜਿਹੜਾ ਸਿੱਖ ਹੈ ਉਹਦੇ ਕੋਲ ਜਾਂਦਾ, ਜੇ ਉਹਦਾ ਉਧਾਰ ਨਹੀਂ ਹੋਇਆ ਤਾਂ ਉਹ ਸਤਿਗੁਰ ਨਹੀਂ ਹੈ। ਜੇ ਤਾਂ ਉਹ ਸਿੱਖ ਹੈ ਤਾਂ ਤਾਂ ਸਤਿਗੁਰ ਨੂੰ ਜਾਊ ਛੱਡ। ਜੋ ਮੂਰਖ ਅੰਧ ਘੋਰ ਹੈ ਫਿਰ ਉਹਨੂੰ ਸਤਿਗੁਰ ਮੰਨ ਕੇ ਉੱਥੇ ਹੀ ਰਹੂਗਾ, ਕਿ ਉਹਨੇ ਉਧਾਰ ਕਰਨਾ ਨਹੀਂ, ਨਾ ਉਹਨੇ ਉਧਾਰ ਕਰਨਾ, ਨਾ ਉਹਨੂੰ ਉਧਾਰ ਦੀ ਲੋੜ ਹੈ। ਉਹ ਹੈ ਵਿਸ਼ਟਾ ਕਾ ਕੀੜਾ।
ਆਧਾਰ ਦਾ ਪਤਾ ਹੀ ਨਹੀਂ ਹੋਣਾ ਉਹਨੂੰ।
ਓਹੋ, ਉਹ ਤਾਂ ਵਿਸ਼ਟਾ ਕਾ ਕੀੜਾ ਮਾਇਆ ਧਾਰੀ ਹੈ, ਮਾਇਆ ਵਾਸਤੇ ਜਾਂਦਾ ਹੈ।
ਉੱਭਰੇ ਉਧਰੇ ਹੁੰਦਾ, ਉੱਭਰੇ ਨੂੰ ਉਧਰੇ ਕਹਿੰਦੇ ਆ, ਉੱਭਰੇ ਨੂੰ ਉਧਰੇ ਕਹਿੰਦੇ ਆਪਾਂ, ਕਿ ਫਰਕ ਹੁੰਦਾ।
ਹਾਂ ਹਾਂ, ਉੱਪਰ ਯਾਰ ਉਧਰ ਕੋਈ ਗੱਲ ਹੈ। ਗਲ ਤੱਕ ਡੁੱਬਿਆ ਹੋਇਆ ਬਾਹਰ ਆ ਜਾਣਾ, ਕਮ ਸੇ ਕਮ ਗਲ ਤੱਕ ਬਾਹਰ ਆ ਗਿਆ, ਪਾਣੀ ਚੋਂ ਡੁੱਬਿਆ ਹੋਇਆ ਜਾਂ ਗਲ ਤੱਕ ਬਾਹਰ ਆ ਜਾਂਦਾ ਤਾਂ ਨੱਕ, ਅੱਖਾਂ, ਕੰਨ, ਗਿਆਨ ਇੰਦਰੀ ਉਹਦੇ ਕੰਮ ਕਰਨ ਲੱਗ ਜਾਂਦੇ ਨੇ।
ਨੱਕ ਦੇ ਸਾਹ ਵੀ ਆਉਣ ਲੱਗ ਜਾਂਦਾ, ਪਰੇਸ਼ਾਨੀ ਘੁੱਟਣ ਚਲੀ ਜਾਂਦੀ ਹੈ। ਉਹ ਜਿਵੇਂ ਭਰਮ ਦੇ ਅੰਡੇ ਜੋ ਬਾਹਰ ਆਉਂਦਾ, ਬਾਹਰ ਆ ਜਾਂਦਾ। ਜੋ ਪਰੰਪਰਾਗਤ ਪਹਿਲਾ ਧਰਮ ਹੈ, ਜਿਵੇਂ ਲਹਿਣਾ ਜਾ ਰਿਹਾ, ਮੂਰਤੀ ਪੂਜਾ ਜਾ ਰਿਹਾ, ਮੰਨ ਰਿਹਾ ਵੀ ਮੂਰਤੀ ਚੋਂ ਦਰਸ਼ਨ ਹੁੰਦਾ ਹੁੰਦਾ, ਮੰਨ ਕੇ ਜਾ ਰਿਹਾ, ਐਸੀ ਨਹੀਂ ਗੱਲ, ਵਿਸ਼ਵਾਸ ਪੂਰਾ ਸੀ। ਲੇਕਿਨ ਜਦ ਸਤਿਗੁਰ ਮਿਲਿਆ Nanak, ਉੱਭਰਿਆ, ਉਦੋਂ ਹੀ ਉੱਭਰਿਆ ਬਈ ਨਹੀਂ, ਇਹ ਮੇਰੀ ਧਾਰਨਾ ਗਲਤ ਹੈ। ਅਸਲ 'ਚ ਜਿਹੜੀ ਮੂਰਤੀ ਮੇਰੀ ਹੈ, ਮੇਰਾ ਸਰੀਰ ਹੈ, ਉਹ ਕਹਿੰਦਾ ਲਹਿਣਾ ਵੀ ਗੁਰੂ Nanak ਕਹਿੰਦਾ ਤੇਰੀ ਜਿਹੜੀ ਮੂਰਤੀ ਹੈ ਨਾ ਸਾਚੀ ਹੈ, ਇਹ ਆ ਜਿਹੜਾ ਤੇਰਾ ਸਰੀਰ ਹੈ ਇਹ ਸਾਚੀ ਮੂਰਤੀ ਹੈ, ਉਹ ਝੂਠੀ, ਉਹ ਮੂਰਤੀ ਦੀ ਮੂਰਤੀ ਹੈ, ਝੂਠੀ ਹੈ ਉਹ। ਇਹ ਤਾਂ ਮੂਰਤੀ ਸਾਚੀ ਹੈ ਤੇਰੀ, ਕਿਉਂਕਿ ਸਾਚੀ ਮੂਰਤ ਖਾ ਸਕਦੀ ਹੈ, ਕਿਸੇ ਨੂੰ ਸਜ਼ਾ ਦੇ ਸਕਦੀ ਹੈ। ਜੇ ਮੂਰਤ ਸਾਚੀ ਹੈ ਤਾਂ ਗੜਨ ਵਾਲੇ ਖਾਓ, ਖਾ ਤਾਂ ਇਹੀ ਸਕਦੀ ਹੈ।
ਗੜਨ ਵਾਲੇ ਖਾਓ।
ਇਹ ਮੂਰਤੀ ਸਾਚੀ ਹੈ ਤੇਰੀ, ਝੂਠੀ ਮੂਰਤੀ ਨੂੰ ਪੂਜਦਾ ਹੈ। ਤੇਰੇ ਵਾਲੀ ਮੂਰਤੀ ਜੋ ਦਰਸ਼ਨ ਹੋ ਜੂ ਉਹ ਚੋਂ ਨਹੀਂ ਹੋਣਾ, ਤੈਨੂੰ ਤੇਰੇ ਅੰਦਰੋਂ ਦਰਸ਼ਨ ਹੋ। ਆਹ ਗੱਲ ਸਮਝਾਈ ਸੀ, ਉਹਦੇ ਅਕਲ ਚ ਆ ਗਈ ਵੀ ਹਾਂ ਠੀਕ ਹੈ, ਗੱਲ ਤਾਂ ਠੀਕ ਹੈ। ਤੂੰ ਆਪ ਤੁਰ ਕੇ ਆਇਆ, ਤੇਰੀ ਮੂਰਤੀ ਤੁਰੀ ਫਿਰਦੀ ਹੈ, ਉਹ ਤਾਂ ਤੁਰ ਵੀ ਨਹੀਂ ਸਕਦੀ। ਗੱਲ ਸਮਝ ਆ ਗਈ, ਬਸ ਉੱਭਰੇ ਦਾ ਮਤਲਬ ਇਹੀ ਹੈ, ਉਧਰੇ ਜਾਂ ਉੱਪਰੇ ਇੱਕੋ ਹੀ ਗੱਲ ਹੈ। ਸਮਝ ਆ ਗਈ ਵੀ ਗੱਲ ਠੀਕ ਹੈ, ਉੱਪਰ ਆ ਗਿਆ, ਉੱਪਰ ਆ ਗਿਆ, ਫਿਰ ਫਿਰ ਸਟੱਡੀ ਕੀਤੀ, ਮੂਰਤੀ ਪੂਜਾ ਛੱਡ ਗਿਆ।
ਹਰ ਗੁਣ ਗਾਓ।
ਫਿਰ ਅਬਲੇ ਹਰੀ ਗੁਰ ਆਪਣੇ ਦੇਵਾੜੀ ਸਤਵਾਰ, ਜਿਨ ਮਾਨਸ ਤੇ ਦੇਵਤੇ ਕੀ ਇਹ ਕਰਤ ਨਾ ਲੱਗੀ ਬਾਤ। ਜੇ ਸੋ ਚੰਦਾ ਉਗਵੇ ਸੂਰਜ ਚੜੇ ਹਜ਼ਾਰ, ਫੇਰ ਕਹਿੰਦਾ ਇਹ ਤੇ ਚਾਨਣ ਹੁੰਦੇ ਆ,
ਗੁਰ ਬਿਨ ਘੋਰਾ।
ਗੁਰਬਿਨ ਘੋਰਾ।
ਕਿਉਂਕਿ ਆਧਾਰ ਆਪਣੇ ਅੰਦਰ ਸੀ ਗਿਆਨ ਤੇ ਬਿਨਾਂ। ਉਹ ਮੰਨੀ ਬੈਠਾ ਤਾਂ ਬਿਨਾਂ ਗਿਆਨ ਤੇ ਵੀ ਹੈਗਾ ਮੂਰਤੀ 'ਚ, ਗਿਆਨ ਤੋਂ ਬਿਨਾਂ ਹੀ ਮੰਨੀ ਬੈਠਾ ਸੁਣੀ ਸੁਣਾਈ ਗੱਲ ਤੇ। ਉਹ ਕਹਿੰਦਾ ਗਿਆਨ ਤੋਂ ਬਿਨਾਂ ਤਾਂ ਅੰਦਰ ਹਨੇਰਾ ਸਾਰਿਆਂ ਦੇ, ਐਵੇਂ ਮੰਨੀ ਜਾਂਦਾ ਨੇ ਮੂਰਤੀ 'ਚ ਹੁੰਦਾ ਹੁੰਦਾ ਹੀ ਨਹੀਂ। ਉਹ ਜੋ ਉੱਪਰ ਆ ਉਹੀ ਗੱਲ ਕਹੀ, ਉੱਪਰ ਹੋਈ ਗੱਲ ਕਹੀ।